ਵਿੱਚ ਪ੍ਰਧਾਨ ਮੰਤਰੀ ਮੋਦੀ ਕਰਨਗੇ ਰਾਵਣ ਦਹਨ। ਬਦੀ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਹੈ ਦੁਸਹਿਰਾ। ਅੱਜ ਦੇਸ਼ ਭਰ ਦੇ ਵਿੱਚ ਰਾਸ਼ਟਰਪਿਤਾ ਮਹਾਤਮਾ ਗਾਂਧੀ ਨੂੰ ਕੀਤਾ ਜਾ ਰਿਹਾ ਯਾਦ। ਕੌਮਾਂਤਰੀ ਪੱਧਰ ਤੇ ਅਹਿੰਸਾ ਦਿਵਸ ਵਜੋਂ ਮਨਾਈ ਜਾਂਦੀ ਹੈ ਗਾਂਧੀ ਜਯੰਤੀ। ਅੱਜ ਦੇਸ਼ ਦੇ ਦੂਜੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਦਾ ਵੀ ਮਨਾਇਆ ਜਾ ਰਿਹਾ ਜਨਮ ਦਿਨ। ਕੇਂਦਰ ਨੇ ਹਾੜੀ ਦੀਆਂ 6 ਫਸਲਾਂ ਤੇ ਵਧਾਈ ਐਮਐਸਪੀ। ਕਣਕ, ਜੌਂ, ਸਰੋਂ ਤੇ ਸੂਰਜਮੁਖੀ ਦੇ ਭਾਅ ਦੇ ਵਿੱਚ ਕੀਤਾ ਵਾਧਾ। ਕਣਕ ਦੇ ਰੇਟ ਦੇ ਵਿੱਚ ਕੀਤਾ 160 ਰੁਪਏ ਪ੍ਰਤੀ ਕੁਇੰਟਲ ਦਾ ਇਜ਼ਾਫਾ। 2585 ਰੁਪਏ ਪ੍ਰਤੀ ਕੁਇੰਟਲ ਤੈਅ ਕੀਤਾ ਗਿਆ ਨਵਾਂ ਰੇਟ। ਕੇਂਦਰੀ ਕੈਬਨਿਟ ਨੇ ਡੀਏ ਵਧਾਉਣ ਦੀ ਦਿੱਤੀ ਮਨਜ਼ੂਰੀ। ਕੇਂਦਰੀ ਕਰਮਚਾਰੀਆਂ ਦਾ ਵਧਾਇਆ 3% ਡੀਏ। 49 ਲੱਖ ਕੇਂਦਰੀ ਮੁਲਾਜ਼ਮਾਂ ਨੂੰ ਮਿਲੇਗਾ ਫਾਇਦਾ। News18 ਤੇ ਅਨਿਲ ਜੋਸ਼ੀ ਨੇ ਬੀਜੇਪੀ ਦੀ ਨਾ ਜੁਆਇਨ ਕਰਨ ਦੀ ਦੱਸੀ ਵਜ੍ਹਾ। ਕਿਹਾ, ਪੰਜਾਬ ਬੀਜੇਪੀ ਲੀਡਰਾਂ ਦੇ ਵਿੱਚ ਅਸੁਰੱਖਿਆ ਦੀ ਭਾਵਨਾ। ਮੇਰੇ ਨਾਲ ਕਿਸੇ ਵੀ ਬੀਜੇਪੀ ਲੀਡਰ ਨੇ ਨਹੀਂ ਕੀਤਾ ਸੰਪਰਕ। ਕਾਂਗਰਸ ਦੇ ਵਫਦ ਨੇ ਗਵਰਨਰ ਦੇ ਨਾਲ ਕੀਤੀ ਮੁਲਾਕਾਤ। ਪੰਜਾਬ ਵਿਧਾਨ ਸਭਾ ਵੱਲੋਂ ਪਾਸ ਕੀਤੇ ਪੰਜਾਬ ਟਾਊਨ ਇੰਪਰੂਵਮੈਂਟ ਸੋਧ ਬਿੱਲ ਨੂੰ ਮਨਜ਼ੂਰੀ ਨਾ ਦੇਣ ਦੀ ਕੀਤੀ ਮੰਗ। ਕਿਹਾ, ਸੋਧ ਬਿੱਲ ਇੰਪਰੂਵਮੈਂਟ ਟਰਸਟ ਦੀ ਮੂਲ ਭਾਵਨਾ ਨੂੰ ਕਰਦਾ ਹੈ ਕਮਜ਼ੋਰ। ਮਾਨਸਾ 'ਚ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਸਮਾਗਮ 'ਚ ਪਹੁੰਚੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ। ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਵੀ ਹੋਏ ਸ਼ਾਮਿਲ। ਢੱਡਰੀਆਂ ਵਾਲੇ ਦਾ ਕੀਤਾ ਗਿਆ ਸਨਮਾਨ। ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਬਾਬਾ ਰਾਮਦੇਵ। ਹੜ੍ਹ ਪੀੜਤਾਂ ਦੀ ਮਦਦ ਦੇ ਲਈ ਐਸਜੀਪੀਸੀ ਨੂੰ ਦਿੱਤੇ 1 ਕਰੋੜ ਰੁਪਏ। ਬੋਲੇ, ਮਾੜੇ ਸਮੇਂ ਦੇ ਵਿੱਚ ਮਦਦ ਦੇ ਲਈ ਹੱਥ ਅੱਗੇ ਵਧਾਉਣਾ ਸਾਡਾ ਧਰਮ। ਹਰਿਆਣਾ ਦੇ ਸੀਐਮ ਨਾਇਬ ਸੈਣੀ ਦੀ ਦਿੱਲੀ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਮੁਲਾਕਾਤ। ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਤੋਂ ਬਾਅਦ ਬੋਲੇ ਸੀਐਮ ਸੈਣੀ, ਕਿਹਾ ਸੂਬੇ ਦੇ ਕੰਮਾਂ ਦੀ ਦਿੱਤੀ ਰਿਪੋਰਟ, ਭਵਿੱਖ ਦੀਆਂ ਯੋਜਨਾਵਾਂ ਨੂੰ ਲੈ ਕੇ ਵੀ ਹੋਈ ਚਰਚਾ।
हेडलाइंस के प्रायोजक।
ਮੈਕ ਲਾਈਫ ਮਿਲਕ, ਇੱਕ ਵੱਖਰਾ ਸਵਾਦ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab. ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਖਬਰ ਪੰਜਾਬ ਦੇ ਉਦਯੋਗਾਂ ਦੇ ਨਾਲ ਜੁੜੀ ਹੋਈ ਹੈ। ਪੰਜਾਬ ਦੇ ਉਦਯੋਗਾਂ ਨੂੰ ਰਾਹਤ ਦਿੱਤੀ ਗਈ ਹੈ। ਰਾਤ ਨੂੰ 1 ਰੁਪਿਆ ਸਸਤੀ ਮਿਲੇਗੀ ਬਿਜਲੀ। Punjab State Power Corporation Limited PSPCL ਨੇ ਪ੍ਰਤੀ ਯੂਨਿਟ 1 ਰੁਪਏ ਦੀ ਛੋਟ ਦਿੱਤੀ ਹੈ। ਰਾਤ 10 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਬਿਜਲੀ ਸਸਤੀ ਮਿਲੇਗੀ। ਰਾਤ ਨੂੰ ਚੱਲਣ ਵਾਲੇ ਉਦਯੋਗਾਂ ਨੂੰ ਇਸ ਦਾ ਫਾਇਦਾ ਹੋਵੇਗਾ। 6 ਅਕਤੂਬਰ ਤੋਂ 31 ਮਾਰਚ ਤੱਕ ਦਰਅਸਲ ਛੋਟ ਜੋ ਕਿ ਲਾਗੂ ਰਹੇਗੀ। ਸਾਢੇ 5 ਮਹੀਨਿਆਂ ਦੇ ਲਈ ਕਿਫਾਇਤੀ ਬਿਜਲੀ ਮਿਲੇਗੀ। ਸਰਦੀਆਂ ਦੇ ਮੌਸਮ ਦੇ ਦੌਰਾਨ ਰਾਤ ਨੂੰ ਬਿਜਲੀ ਦੀ ਮੰਗ ਘੱਟ ਹੁੰਦੀ ਹੈ, ਜਿਸ ਦੇ ਕਾਰਨ ਸਰਪਲਸ ਬਿਜਲੀ ਪੈਦਾ ਹੁੰਦੀ ਹੈ। ਇਸ ਦੇ ਲਈ ਪੰਜਾਬ ਰਾਜ ਬਿਜਲੀ ਰੈਗੂਲੇਟਰੀ ਕਮਿਸ਼ਨ ਨੇ ਇਹ ਫੈਸਲਾ ਲਿਆ ਹੈ। ਉਦਯੋਗਪਤੀਆਂ ਨੂੰ ਇਸ ਰਾਹਤ ਦੇ ਨਾਲ ਉਤਪਾਦਨ ਵਧਣ ਦੀ ਵੀ ਉਮੀਦ ਹੈ। ਤਾਂ ਪੰਜਾਬ ਦੇ ਉਦਯੋਗਾਂ ਨੂੰ ਇਹ ਰਾਹਤ ਦਿੱਤੀ ਗਈ ਹੈ PSPCL ਦੇ ਵੱਲੋਂ। ਰਾਤ ਨੂੰ 1 ਰੁਪਿਆ ਜੋ ਕਿ ਬਿਜਲੀ ਸਸਤੀ ਮਿਲੇਗੀ। Punjab state power corporation limited ਦੇ ਵੱਲੋਂ ਇਹ ਫੈਸਲਾ ਲਿਆ ਗਿਆ, ਪ੍ਰਤੀ ਯੂਨਿਟ 1 ਰੁਪਏ ਦੀ ਛੋਟ ਦਿੱਤੀ ਗਈ ਹੈ। ਦਰਅਸਲ ਰਾਤ 10 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਇਹ ਸਸਤੀ ਬਿਜਲੀ ਜੋ ਕਿ ਮੁਹੱਈਆ ਕਰਵਾਈ ਜਾਵੇਗੀ। ਰਾਤ ਨੂੰ ਚੱਲਣ ਵਾਲੇ ਉਦਯੋਗਾਂ ਨੂੰ ਇਸ ਦੇ ਨਾਲ ਫਾਇਦਾ ਮਿਲੇਗਾ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਸ਼ਰਮਾ ਜੁੜ ਚੁੱਕੇ ਨੇ। ਮਨੋਜ, ਉਦਯੋਗਾਂ ਨੂੰ ਇਹ ਵੱਡੀ ਰਾਹਤ PSPCL ਦੇ ਵੱਲੋਂ ਦਿੱਤੀ ਗਈ ਹੈ, ਕੀ ਕੋਈ ਜਾਣਕਾਰੀ?
ਜੀ ਬਿਲਕੁਲ ਪਰਮਿੰਦਰ, ਪੰਜਾਬ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਵੱਲੋਂ ਜਿਹੜੀ ਇਹ ਰਾਹਤ ਦਿੱਤੀ ਗਈ ਹੈ, ਉਹਦਾ ਫਾਇਦਾ ਇਹ ਹੋਣਾ ਕਿ ਜਿਹੜੇ ਰਾਤ ਨੂੰ ਉਦਯੋਗ ਚੱਲਦੇ ਨੇ, ਜ਼ਿਆਦਾਤਰ ਦੇਖਿਆ ਗਿਆ ਕਿ ਜਿਹੜੇ ਵੱਡੇ ਸ਼ਹਿਰ ਨੇ, ਖਾਸ ਕਰਕੇ ਲੁਧਿਆਣਾ ਹੋ ਗਿਆ, ਪਟਿਆਲਾ ਹੋ ਗਿਆ ਤੇ ਹੋਰ ਦੂਸਰੇ ਵੱਡੇ ਸ਼ਹਿਰਾਂ ਦੇ ਵਿੱਚ ਕਈ ਜਿਹੜੇ ਉਦਯੋਗ ਨੇ ਉਹ ਰਾਤ ਦੇ ਸਮੇਂ ਚੱਲਦੇ ਨੇ, ਯਾਨੀ ਕਿ ਡਬਲ ਸ਼ਿਫਟ ਚੱਲਦੀ ਹੈ। ਤੇ ਇਸੇ ਕਰਕੇ ਜਦੋਂ ਰਾਤ ਦੀ ਜਿਹੜੀ ਸ਼ਿਫਟ ਦੇ ਵਿੱਚ ਜਿੰਨਾ ਵੀ ਕੰਮ ਹੋਏਗਾ ਉਹਦੇ ਵਿੱਚ 1 ਰੁਪਈਆ, ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ 1 ਰੁਪਈਆ ਪ੍ਰਤੀ ਇਹ ਜਿਹੜਾ ਯੂਨਿਟ ਹੈਗਾ ਸਸਤਾ ਮਿਲੇਗਾ। ਇਹਦੇ ਨਾਲ ਕੀ ਹੋਏਗਾ ਕਿ ਜਿਹੜਾ ਰਿਬੇਟ ਦਿੱਤਾ ਗਿਆ ਇਹ ਰਾਤ 10 ਵਜੇ ਤੋਂ ਲੈ ਕੇ 6 ਵਜੇ ਤੱਕ ਜਿਹੜੀ ਬਿਜਲੀ ਦੀ ਖਪਤ ਹੋਊਗੀ ਉਹਦੇ ਵਿੱਚ ਇਹ ਰਾਹਤ ਦਿੱਤੀ ਜਾਊਗੀ। ਉਹਦੇ ਨਾਲ ਕੀ ਹੈ ਕਿ ਬੇਸ਼ੱਕ ਅਸੀਂ ਇਹ ਕਹਿ ਰਹੇ ਹਾਂ ਕਿ ਇੱਕ ਯੂਨਿਟ ਜਾਂ 1 ਰੁਪਈਏ ਦੀ ਜਿਹੜੀ ਗੱਲ ਕੀਤੀ ਗਈ ਹੈ ਸਸਤਾ ਦੇਣ ਦੀ, ਉਹ ਛੋਟੀ ਜਿਹੀ ਗੱਲ ਲੱਗੇ, ਪਰ ਜਦੋਂ ਇੱਕ ਵੱਡੇ ਉਦਯੋਗਿਕ ਘਰਾਣਿਆਂ ਦੇ ਵਿੱਚ ਇਹ ਰਾਹਤ ਮਿਲੂਗੀ ਤਾਂ ਇਹ ਬਹੁਤ ਵੱਡੀ ਰਾਹਤ ਹੈ। ਤੇ ਇਹ 31 ਮਾਰਚ ਤੱਕ, 16 ਅਕਤੂਬਰ ਤੋਂ 31 ਮਾਰਚ ਤੱਕ ਲਾਗੂ ਰਹੂਗੀ। ਸੋ ਇਸ ਸਮੇਂ ਦੇ ਦੌਰਾਨ ਜਦੋਂ ਵੀ ਰਾਤ ਨੂੰ ਉਦਯੋਗ ਚੱਲਣਗੇ ਤਾਂ ਉਹਨਾਂ ਨੂੰ ਇਹ ਰਾਹਤ ਮਿਲੇਗੀ। ਤੇ ਇਹਦੇ ਨਾਲ ਕੀ ਹੋਊਗਾ, ਇੱਕ ਤਾਂ ਜਿਹੜੇ ਉਦਯੋਗ ਦੇ ਵਿੱਚ ਕੰਮ ਹੋਣਾ ਹੈਗਾ ਉਹਦੇ ਵਿੱਚ ਵਾਧਾ ਹੋਊਗਾ, ਜਿਹੜਾ ਵੀ ਕੋਈ ਪ੍ਰੋਡਕਟ ਬਣਨੇ ਨੇ ਉਹ ਵਾਧਾ ਹੋਊਗਾ, ਰਾਹਤ ਮਿਲੇਗੀ। ਜਿਹੜੇ ਉਦਯੋਗਪਤੀ ਨੇ ਪਰਮਿੰਦਰ, ਉਹ ਇਹੀ ਗੱਲ ਸੋਚਣਗੇ ਕਿ ਹੁਣ ਰਾਤ ਨੂੰ ਅਸੀਂ ਕੰਮ ਜ਼ਿਆਦਾ ਵਧਾਈਏ।
ਜੀ
ਤੇ ਇਸ ਕਰਕੇ ਆਪਾਂ ਇਹ ਗੱਲ ਕਹਿ ਸਕਦੇ ਕਿ ਮਾਰਚ ਮਹੀਨੇ ਤੱਕ ਇੱਕ ਜਿਹੜੀ ਯੋਜਨਾ ਹੈਗੀ ਸਰਦੀਆਂ ਦੇ ਵਿੱਚ, ਕਿਉਂਕਿ ਬਿਜਲੀ ਸਰਪਲਸ ਹੁੰਦੀ ਹੈ, ਖਪਤ ਘੱਟ ਹੁੰਦੀ ਹੈ, ਇਸ ਕਰਕੇ ਫੈਸਲਾ ਲਿਆ ਗਿਆ ਜੀ।
ਠੀਕ ਹੈ, ਠੀਕ ਹੈ ਮਨੋਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਪੰਜਾਬ ਦੇ ਉਦਯੋਗਾਂ ਨੂੰ ਦਰਅਸਲ ਰਾਹਤ ਦਿੱਤੀ ਗਈ ਹੈ। ਰਾਹਤ ਕੀ ਹੈ ਕਿ ਰਾਤ ਨੂੰ 1 ਰੁਪਿਆ ਬਿਜਲੀ ਸਸਤੀ ਮਿਲੇਗੀ, ਯਾਨੀ ਕਿ 1 ਰੁਪਏ ਦੀ ਪ੍ਰਤੀ ਯੂਨਿਟ ਛੋਟ ਦਿੱਤੀ ਗਈ। ਰਾਤ 10 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਸਸਤੀ ਬਿਜਲੀ ਦਿੱਤੀ ਜਾਵੇਗੀ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਚੰਡੀਗੜ੍ਹ ਦੇ ਵਿੱਚ ਇੱਕ ਵਰਕਸ਼ਾਪ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਵਰਕਸ਼ਾਪ ਦੇ ਵਿੱਚ ਖੜੀਆਂ ਕਈ ਲਗਜ਼ਰੀ ਗੱਡੀਆਂ ਸਵਾਹ ਹੋ ਗਈਆਂ ਨੇ ਸੜ ਕੇ। ਮੱਖਣ ਮਾਜਰਾ ਦੇ ਵਿੱਚ ਸਥਿਤ ਵਰਕਸ਼ਾਪ ਦੇ ਵਿੱਚ ਇਹ ਅੱਗ ਭੜਕੀ ਹੈ। ਵਰਕਸ਼ਾਪ ਦੇ ਨਾਲ ਕਬਾੜ ਦੀ ਦੁਕਾਨ ਦੇ ਵਿੱਚ ਵੀ ਅੱਗ ਫੈਲ ਗਈ ਸੀ। ਦੁਕਾਨ ਦੀ ਅੱਗ ਨੇ ਵਰਕਸ਼ਾਪ ਨੂੰ ਵੀ ਲਪੇਟ ਦੇ ਵਿੱਚ ਲੈ ਲਿਆ। ਫਾਇਰ ਬ੍ਰਿਗੇਡ ਨੇ ਮੁਸ਼ੱਕਤ ਦੇ ਬਾਅਦ ਹਾਲਾਂਕਿ ਅੱਗ ਤੇ ਕਾਬੂ ਪਾਇਆ। ਮੌਕੇ ਦੀਆਂ ਉਸ ਜਗ੍ਹਾ ਦੀਆਂ ਪੂਰੀਆਂ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਕਿਵੇਂ ਅੱਗ ਦੀਆਂ ਲਪਟਾਂ ਨਿਕਲਦੀਆਂ ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਹੀਆਂ ਨੇ। ਇਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਅੱਗ ਬਹੁਤ ਜ਼ਬਰਦਸਤ, ਬਹੁਤ ਭਿਆਨਕ ਸੀ ਕਿ ਬਹੁਤ ਤੇਜ਼ੀ ਦੇ ਨਾਲ ਇਹ ਅੱਗ ਅੱਗੇ ਫੈਲ ਗਈ। ਦਰਅਸਲ ਚੰਡੀਗੜ੍ਹ 'ਚ ਇੱਕ ਵਰਕਸ਼ਾਪ ਦੇ ਵਿੱਚ ਪਹਿਲਾਂ ਭਿਆਨਕ ਅੱਗ ਲੱਗਦੀ ਹੈ ਤੇ ਵਰਕਸ਼ਾਪ ਦੇ ਵਿੱਚ ਖੜੀਆਂ ਕਈ ਲਗਜ਼ਰੀ ਗੱਡੀਆਂ ਸੜ ਕੇ ਸਵਾਹ ਹੋ ਗਈਆਂ। ਮੱਖਣ ਮਾਜਰਾ ਦੇ ਵਿੱਚ ਸਥਿਤ ਵਰਕਸ਼ਾਪ ਦੇ ਵਿੱਚ ਇਹ ਅੱਗ ਭੜਕੀ। ਵਰਕਸ਼ਾਪ ਦੇ ਨਾਲ ਕਬਾੜ ਦੀ ਦੁਕਾਨ ਹੈ ਤੇ ਕਬਾੜ ਦੀ ਦੁਕਾਨ ਤੋਂ ਵੀ ਇਹ ਅੱਗੇ ਅੱਗ ਫੈਲ ਗਈ। ਦੁਕਾਨ ਦੀ ਅੱਗ ਨੇ ਵਰਕਸ਼ਾਪ ਨੂੰ ਵੀ ਆਪਣੀ ਲਪੇਟ ਦੇ ਵਿੱਚ ਲੈ ਲਿਆ ਤੇ ਫਾਇਰ ਬ੍ਰਿਗੇਡ ਨੇ ਹਾਲਾਂਕਿ ਮੌਕੇ ਤੇ ਪਹੁੰਚ ਕੇ ਕਾਫੀ ਮੁਸ਼ੱਕਤ ਦੇ ਨਾਲ ਇਸ ਅੱਗ ਤੇ ਕਾਬੂ ਪਾਇਆ, ਪਰ ਉਸ ਦੌਰਾਨ ਉਦੋਂ ਤੱਕ ਕਾਫੀ ਨੁਕਸਾਨ ਹੋ ਚੁੱਕਾ ਸੀ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਤਸਵੀਰਾਂ ਆਪਣੇ ਆਪ ਦੇ ਵਿੱਚ ਇਸ ਗੱਲ ਦੀ ਗਵਾਹੀ ਭਰ ਰਹੀਆਂ ਨੇ ਕਿ ਇਹ ਅੱਗ ਕਿੰਨੀ ਜ਼ਬਰਦਸਤ, ਕਿੰਨੀ ਭਿਆਨਕ ਸੀ, ਕਿੰਨੀ ਤੇਜ਼ੀ ਦੇ ਨਾਲ ਇਹ ਅੱਗ ਫੈਲੀ। ਤਾਂ ਵਰਕਸ਼ਾਪ ਦੇ ਵਿੱਚ ਜਿਹੜੀਆਂ ਗੱਡੀਆਂ ਖੜੀਆਂ ਸਨ ਉਹਨਾਂ ਨੂੰ ਵੀ ਨੁਕਸਾਨ ਪਹੁੰਚਿਆ, ਉਹ ਵੀ ਸੜ ਕੇ ਸਵਾਹ ਹੋ ਗਈਆਂ ਨੇ। ਤਾਂ ਚੰਡੀਗੜ੍ਹ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਇੱਕ ਵਰਕਸ਼ਾਪ ਦੇ ਵਿੱਚ ਅਚਾਨਕ ਇਹ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਇਸ ਦੌਰਾਨ ਵਰਕਸ਼ਾਪ ਦੇ ਵਿੱਚ ਖੜੀਆਂ ਲਗਜ਼ਰੀ ਗੱਡੀਆਂ ਨੂੰ ਨੁਕਸਾਨ ਪਹੁੰਚਿਆ। ਲਗਜ਼ਰੀ ਗੱਡੀਆਂ ਵੀ ਸੜ ਕੇ ਸਵਾਹ ਹੋ ਗਈਆਂ ਨੇ। ਦਰਅਸਲ ਮੱਖਣ ਮਾਜਰਾ ਦੇ ਵਿੱਚ ਸਥਿਤ ਇਹ ਵਰਕਸ਼ਾਪ ਦੱਸੀ ਜਾ ਰਹੀ ਹੈ, ਇੱਥੇ ਕਿ ਅੱਗ ਭੜਕੀ ਹੈ। ਵਰਕਸ਼ਾਪ ਦੇ ਨਾਲ ਕਬਾੜ ਦੀ ਦੁਕਾਨ ਤੋਂ ਹੀ ਅੱਗ ਫੈਲੀ ਸੀ, ਤਾਂ ਦੁਕਾਨ ਦੀ ਅੱਗ ਨੇ ਉਸ ਦੇ ਬਾਅਦ ਵਰਕਸ਼ਾਪ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ। ਤੇ ਉਸ ਤੋਂ ਬਾਅਦ ਹਾਲਾਤ ਕਿਸ ਤਰੀਕੇ ਦੇ ਬਣੇ, ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ। ਉਸ ਤੋਂ ਬਾਅਦ ਫਾਇਰ ਵਿਭਾਗ ਨੂੰ ਜਾਣਕਾਰੀ ਦਿੱਤੀ ਗਈ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਅਤੇ ਕਾਫੀ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ, ਕਿਉਂਕਿ ਜਦੋਂ ਬਹੁਤ ਇਸ ਤਰੀਕੇ ਦੀ ਭਿਆਨਕ ਅੱਗ ਲੱਗਦੀ ਹੈ ਤਾਂ ਅੱਗ ਨੂੰ ਬੁਝਾਉਣ ਦੇ ਵਿੱਚ ਵੀ ਕਾਫੀ ਮੁਸ਼ੱਕਤ ਫਾਇਰ ਵਿਭਾਗ ਨੂੰ ਕਰਨੀ ਪੈਂਦੀ ਹੈ। ਰੁਖ ਕਰਾਂਗੇ ਅਗਲੀ ਖਬਰ ਦਾ। ਚੰਡੀਗੜ੍ਹ ਦੇ ਸੈਕਟਰ 30 ਦੇ ਵਿੱਚ ਪਹਿਲਾਂ ਹੀ ਰਾਵਣ ਦਾ ਪੁਤਲਾ ਸਾੜਿਆ ਗਿਆ। ਸ਼ਰਾਰਤੀ ਅਨਸਰਾਂ ਨੇ ਰਾਵਣ ਦੇ ਪੁਤਲੇ ਨੂੰ ਅੱਗ ਦੇ ਹਵਾਲੇ ਕਰ ਦਿੱਤਾ। ਅਚਾਨਕ ਲੱਗੀ ਅੱਗ ਦੇ ਨਾਲ ਉੱਥੇ ਹਫੜਾ ਦਫੜੀ ਮਚ ਜਾਂਦੀ ਹੈ। ਪੂਰੀ ਤਰ੍ਹਾਂ ਦੇ ਨਾਲ ਸੁਆਹ ਹੋਇਆ ਹੈ ਰਾਵਣ ਦਾ ਪੁਤਲਾ। ਹਾਲਾਂਕਿ ਅੱਜ ਦੇਸ਼ ਭਰ ਦੇ ਵਿੱਚ ਦੁਸਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ। ਅੱਜ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਤਿੰਨੇ ਪੁਤਲੇ ਜੋ ਕਿ ਅੱਗ ਦੇ ਹਵਾਲੇ ਕੀਤੇ ਜਾਣਗੇ ਸ਼ਾਮ ਵੇਲੇ, ਪਰ ਇਸ ਤੋਂ ਪਹਿਲਾਂ ਹੀ ਚੰਡੀਗੜ੍ਹ ਦੇ ਸੈਕਟਰ 30 ਦੇ ਵਿੱਚ ਰਾਵਣ ਦਾ ਪੁਤਲਾ ਸਾੜ ਦਿੱਤਾ ਗਿਆ। ਸ਼ਰਾਰਤੀ ਅਨਸਰਾਂ ਦੇ ਵੱਲੋਂ ਦਰਅਸਲ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਅਚਾਨਕ ਲੱਗੀ ਅੱਗ ਦੇ ਨਾਲ ਹਫੜਾ ਦਫੜੀ ਮਚੀ। ਹਾਲਾਂਕਿ ਚੰਡੀਗੜ੍ਹ ਦੀ ਗੱਲ ਕਰੀਏ ਤੇ ਕੋਈ ਪਹਿਲਾ ਮਾਮਲਾ ਨਹੀਂ ਹੈ, ਪਿਛਲੇ ਸਾਲ ਵੀ ਇਸ ਤਰੀਕੇ ਦੀਆਂ ਤਸਵੀਰਾਂ ਚੰਡੀਗੜ੍ਹ ਤੋਂ ਸਾਹਮਣੇ ਆਈਆਂ ਸਨ। ਤਾਂ ਜਦੋਂ ਅੱਜ ਦੁਸਹਿਰੇ ਦਾ ਤਿਉਹਾਰ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਤੇ ਇਸ ਤੋਂ ਪਹਿਲਾਂ ਹੀ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਸ ਪੁਤਲੇ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਗਿਆ। ਉਸ ਜਗ੍ਹਾ ਦੀਆਂ ਮੌਕੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਜਦੋਂ ਇਹ ਅੱਗ ਦੇ ਹਵਾਲੇ ਕੀਤਾ ਗਿਆ, ਉਸ ਤੋਂ ਬਾਅਦ ਚ ਹਫੜਾ ਦਫੜੀ ਵਾਲਾ ਮਾਹੌਲ ਉੱਥੇ ਬਣ ਜਾਂਦਾ ਤੇ ਪੂਰੀ ਤਰ੍ਹਾਂ ਦੇ ਨਾਲ ਰਾਵਣ ਦਾ ਪੁਤਲਾ ਸਵਾਹ ਹੋ ਗਿਆ। ਅੱਗ ਲੱਗਣ ਤੋਂ ਬਾਅਦ ਦੀਆਂ ਵੀ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਰਾਵਣ ਦਾ ਪੁਤਲਾ ਬਿਲਕੁਲ ਸਵਾਹ ਹੋਇਆ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ। ਪਿਛਲੇ ਸਾਲ ਵੀ ਇਸੇ ਤਰੀਕੇ ਦੀ ਕੋਸ਼ਿਸ਼ ਜਿਹੜੀ ਸ਼ਰਾਰਤੀ ਅਨਸਰਾਂ ਦੇ ਵੱਲੋਂ ਕੀਤੀ ਗਈ ਸੀ। ਤਾਂ ਜਦੋਂ ਅੱਜ ਦੇਸ਼ ਭਰ ਦੇ ਵਿੱਚ ਦੁਸਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਇਸ ਤੋਂ ਪਹਿਲਾਂ ਹੀ, ਹਾਲਾਂਕਿ ਉਹ ਪੂਰੀ ਇੱਕ ਪ੍ਰਕਿਰਿਆ ਹੁੰਦੀ ਹੈ ਦੁਸਹਿਰੇ ਵਾਲੇ ਦਿਨ, ਜਦੋਂ ਕਿ ਇਹਨਾਂ ਪੁਤਲਿਆਂ ਨੂੰ ਅੱਗ ਦੇ ਹਵਾਲੇ ਕੀਤਾ ਜਾਂਦਾ, ਵੱਡੀ ਗਿਣਤੀ ਦੇ ਵਿੱਚ ਲੋਕ ਉਸ ਨੂੰ ਵੇਖਣ ਦੇ ਲਈ ਵੀ ਜਾਂਦੇ ਨੇ, ਪਰ ਇਸ ਤੋਂ ਪਹਿਲਾਂ ਹੀ ਚੰਡੀਗੜ੍ਹ ਦੇ ਸੈਕਟਰ 30 ਦੇ ਵਿੱਚ ਰਾਵਣ ਦਾ ਪੁਤਲਾ ਸਾੜ ਦਿੱਤਾ ਗਿਆ। ਸ਼ਰਾਰਤੀ ਅਨਸਰਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਉਧਰ ਕੁੱਲੂ ਦੇ ਵਿੱਚ ਇਤਿਹਾਸਕ ਦੁਸਹਿਰੇ ਦਾ ਆਗਾਜ਼ ਹੋ ਗਿਆ। 7 ਦਿਨ ਤੱਕ ਇਹ ਤਿਉਹਾਰ ਮਨਾਇਆ ਜਾਂਦਾ ਹੈ। ਹਿਮਾਚਲ ਪ੍ਰਦੇਸ਼ ਦੇ ਕੁੱਲੂ ਘਾਟੀ ਦੇ ਵਿੱਚ ਦੁਸਹਿਰੇ ਦਾ ਅਲੱਗ ਹੀ ਨਜ਼ਾਰਾ ਹੁੰਦਾ ਹੈ। ਇੱਥੇ ਦੁਸਹਿਰਾ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਸਾਰੇ ਦੇਸ਼ ਦੇ ਵਿੱਚ ਦੁਸਹਿਰੇ ਦੀ ਸਮਾਪਤੀ ਹੋ ਜਾਂਦੀ ਹੈ। ਭਾਵ ਇੱਥੇ 2 ਤੋਂ 8 ਅਕਤੂਬਰ ਤੱਕ ਦੁਸਹਿਰਾ ਮਨਾਇਆ ਜਾਵੇਗਾ। ਇੱਥੇ 7 ਦਿਨ ਤੱਕ ਇਹ ਤਿਉਹਾਰ ਚੱਲਦਾ ਹੈ। ਰਾਵਣ ਦਹਨ ਨਹੀਂ ਬਲਕਿ ਦੇਵਤਿਆਂ ਦੀਆਂ ਪਾਲਕੀਆਂ ਸਜਾ ਕੇ ਲੋਕ ਡਲਪੁਰ ਮੈਦਾਨ ਆਉਂਦੇ ਨੇ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਭਗਵਾਨ ਰਘੂਨਾਥ ਦੀ ਰੱਥ ਯਾਤਰਾ ਦੇਖਣ ਦੇ ਲਈ ਪਹੁੰਚਦੇ ਨੇ।
ਪੰਜਾਬ। ਪੰਜਾਬ 'ਚ ਦੁਸਹਿਰੇ ਦਾ ਸਿੱਖ ਤੇ ਹਿੰਦੂ ਦੋਵੇਂ ਧਰਮਾਂ 'ਚ ਉਤਸ਼ਾਹ ਹੁੰਦਾ ਹੈ। ਨਰਾਤਿਆਂ ਤੋਂ ਬਾਅਦ ਦਸ਼ਮੀ ਨੂੰ ਪੰਜਾਬ ਦੇ ਸਾਰੇ ਵੱਡੇ ਸ਼ਹਿਰਾਂ 'ਚ ਰਾਵਣ ਦੇ ਪੁਤਲਿਆਂ ਨੂੰ ਜਲਾਇਆ ਜਾਂਦਾ ਹੈ। ਸਿੱਖ ਧਰਮ 'ਚ ਦਸਵੀਂ ਨੂੰ ਸਿੰਘ ਸ਼ਹੀਦਾਂ ਦੇ ਗੁਰਦੁਆਰਾ ਸਾਹਿਬ 'ਚ ਧਾਰਮਿਕ ਸਮਾਗਮ ਸਜਾਏ ਜਾਂਦੇ ਨੇ। ਸਵੇਰੇ ਸਵੇਰੇ ਸੰਗਤ ਘਰ 'ਚ ਬਿਜਾਈ ਕੀਤੇ ਜੌਂ ਲੈ ਕੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਦੀ ਹੈ, ਜਿੱਥੇ ਇਹਨਾਂ ਜੌਆਂ ਨੂੰ ਚੜ੍ਹਾ ਕੇ ਆਉਣ ਵਾਲੀ ਫਸਲ ਦੇ ਜ਼ਿਆਦਾ ਝਾੜ ਲਈ ਅਰਦਾਸ ਕੀਤੀ ਜਾਂਦੀ ਹੈ। ਕਈ ਲੋਕ ਗੁਰੂ ਘਰਾਂ 'ਚ ਦੇਗ ਬਣਾ ਕੇ ਵੀ ਲੈ ਜਾਂਦੇ ਨੇ ਤੇ ਕਈ ਥਾਵਾਂ ਤੇ ਗੰਨੇ ਦੀ ਵੀ ਪੂਜਾ ਕੀਤੀ ਜਾਂਦੀ ਹੈ। ਦਿੱਲੀ। ਦਿੱਲੀ 'ਚ ਦੁਸ਼ਹਿਰੇ ਦੀ ਸ਼ੁਰੂਆਤ ਰਾਮਲੀਲਾ ਦੇ ਮੰਚ ਤੋਂ ਹੁੰਦੀ ਹੈ, ਜਿਸ 'ਚ 9 ਦਿਨ ਭਗਵਾਨ ਰਾਮ ਦੀ ਕਥਾ ਨੂੰ ਨਾਟਕ ਦੇ ਰੂਪ 'ਚ ਦਿਖਾਇਆ ਜਾਂਦਾ ਹੈ ਤੇ 10ਵੇਂ ਦਿਨ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਵਿਸ਼ਾਲ ਪੁਤਲੇ ਜਲਾਏ ਜਾਂਦੇ ਨੇ। ਕੋਲਕਾਤਾ, ਪੱਛਮੀ ਬੰਗਾਲ।
ਪੱਛਮੀ ਬੰਗਾਲ 'ਚ ਦੁਸਹਿਰੇ ਤੇ ਦੁਰਗਾ ਪੂਜਾ ਹੁੰਦੀ ਹੈ। ਇਸ ਦੌਰਾਨ ਸ਼ਹਿਰ ਭਰ 'ਚ ਵੱਡੇ ਵੱਡੇ ਪੰਡਾਲ ਸਜਾਏ ਜਾਂਦੇ ਨੇ। ਜਿੱਥੇ 5 ਦਿਨ ਮਾਂ ਦੁਰਗਾ ਦੀ ਪੂਜਾ ਕੀਤੀ ਜਾਂਦੀ ਹੈ, ਉੱਥੇ ਹੀ ਦਸਵੀਂ ਦੇ ਦਿਨ ਸੰਧੂਰ ਖੇਲਾ ਦੀ ਪਰੰਪਰਾ ਕੀਤੀ ਜਾਂਦੀ ਹੈ, ਜਿਸ 'ਚ ਸੁਹਾਗਣਾਂ ਇੱਕ ਦੂਜੇ ਨੂੰ ਸੰਧੂਰ ਲਗਾਉਂਦੀਆਂ ਨੇ ਤੇ ਇਸ ਤੋਂ ਬਾਅਦ ਦੇਵੀ ਦੀਆਂ ਮੂਰਤੀਆਂ ਦਾ ਨਦੀ 'ਚ ਵਿਸਰਜਨ ਕਰ ਦਿੱਤਾ ਜਾਂਦਾ ਹੈ। ਮੈਸੂਰ, ਕਰਨਾਟਕ। ਕਰਨਾਟਕ ਦੇ ਮੈਸੂਰ ਦਾ ਦੁਸਹਿਰਾ ਕਾਫੀ ਫੇਮਸ ਹੈ। ਸਜੇ ਧਜੇ ਹਾਥੀਆਂ ਨਾਲ ਸ਼ੋਭਾ ਯਾਤਰਾ, ਰੋਸ਼ਨੀ ਨਾਲ ਜਗਮਗਾਉਂਦਾ ਮੈਸੂਰ ਪੈਲੇਸ ਤੇ ਸੱਭਿਆਚਾਰਕ ਝਾਕੀਆਂ ਇਸ ਨੂੰ ਹੋਰ ਵੀ ਖਾਸ ਬਣਾ ਦਿੰਦੀਆਂ ਨੇ। ਮੈਸੂਰ ਮਹਿਲ ਨੂੰ ਲਗਭਗ 1 ਲੱਖ ਲਾਈਟਸ ਨਾਲ ਸਜਾਇਆ ਜਾਂਦਾ ਹੈ। ਗੁਜਰਾਤ। ਗੁਜਰਾਤ 'ਚ ਦੁਸ਼ਹਿਰੇ ਨੂੰ ਨਵਰਾਤਰੀ ਦੇ ਰੂਪ 'ਚ ਮਨਾਇਆ ਜਾਂਦਾ ਹੈ, ਜਿਸ 'ਚ 9 ਦਿਨ ਤੱਕ ਗਰਬਾ ਤੇ ਡਾਂਡੀਆਂ ਦੇ ਰੂਪ 'ਚ ਡਾਂਸ ਹੁੰਦਾ ਹੈ। ਲੋਕ ਸੱਭਿਆਚਾਰਕ ਪੋਸ਼ਾਕ ਪਾ ਕੇ ਇਸ ਦਾ ਆਨੰਦ ਲੈਂਦੇ ਨੇ। ਇਹ ਤਿਉਹਾਰ ਵਿਸ਼ੇਸ਼ ਰੂਪ 'ਚ ਅਹਿਮਦਾਬਾਦ, ਸੂਰਤ ਅਤੇ ਵਡੋਦਰਾ ਜਿਹੇ ਸ਼ਹਿਰਾਂ 'ਚ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਕੁੱਲੂ, ਹਿਮਾਚਲ ਪ੍ਰਦੇਸ਼। ਹਿਮਾਚਲ ਪ੍ਰਦੇਸ਼ ਦੇ ਕੁੱਲੂ ਘਾਟੀ 'ਚ ਦੁਸਹਿਰੇ ਦਾ ਅਲੱਗ ਹੀ ਨਜ਼ਾਰਾ ਹੁੰਦਾ ਹੈ। ਇੱਥੇ ਦੁਸਹਿਰਾ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਸਾਰੇ ਦੇਸ਼ 'ਚ ਦੁਸਹਿਰੇ ਦੀ ਸਮਾਪਤੀ ਹੋ ਜਾਂਦੀ ਹੈ। ਭਾਵ ਇੱਥੇ 2 ਤੋਂ 8 ਅਕਤੂਬਰ ਤੱਕ ਦੁਸਹਿਰਾ ਮਨਾਇਆ ਜਾਵੇਗਾ। ਇੱਥੇ 7 ਦਿਨ ਤੱਕ ਇਹ ਤਿਉਹਾਰ ਚੱਲਦਾ ਹੈ। ਰਾਵਣ ਦਹਨ ਨਹੀਂ, ਬਲਕਿ ਦੇਵਤਿਆਂ ਦੀਆਂ ਪਾਲਕੀਆਂ ਸਜਾ ਕੇ ਲੋਕ ਡਲਪੁਰ ਮੈਦਾਨ ਆਉਂਦੇ ਨੇ, ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਸ਼ਰਧਾਲੂ ਭਗਵਾਨ ਰਘੁਨਾਥ ਦੀ ਰਥ ਯਾਤਰਾ ਦੇਖਣ ਲਈ ਆਉਂਦੇ ਨੇ। ਉੱਤਰ ਪ੍ਰਦੇਸ਼। ਯੂਪੀ ਦੇ ਕਈ ਸ਼ਹਿਰਾਂ 'ਚ ਰਾਮਲੀਲਾ ਦਾ ਸਭ ਤੋਂ ਵਿਲੱਖਣ ਨਜ਼ਾਰਾ ਹੁੰਦਾ ਹੈ। ਵਾਰਾਣਸੀ ਦੇ ਰਾਮਨਗਰ ਰਾਮਲੀਲਾ ਦੀ ਤਾਰੀਫ ਤਾਂ ਯੂਨੈਸਕੋ ਤੱਕ ਕਰ ਚੁੱਕਿਆ। ਇੱਥੇ ਵੀ ਦਸਵੀਂ ਤੇ ਰਾਵਣ ਦਹਨ ਕੀਤਾ ਜਾਂਦਾ ਹੈ। ਵੱਡੇ ਵੱਡੇ ਮੇਲੇ ਲੱਗਦੇ ਨੇ, ਫੂਡ ਸਟਾਲਸ ਲਗਾਈਆਂ ਜਾਂਦੀਆਂ ਨੇ। ਛੱਤੀਸਗੜ੍ਹ। ਛੱਤੀਸਗੜ੍ਹ ਦਾ ਦੁਸਹਿਰਾ ਪੂਰੇ 75 ਦਿਨ ਚੱਲਦਾ ਹੈ। ਇੱਥੇ ਲੋਕ ਰਾਵਣ ਦਹਨ ਨਹੀਂ ਕਰਦੇ, ਬਲਕਿ ਬਸਤਰ ਦਾ ਦੁਸਹਿਰਾ ਪੂਰੀ ਤਰ੍ਹਾਂ ਦੇਵੀ ਮਾਵਲੀ ਨੂੰ ਸਮਰਪਿਤ ਹੈ, ਜਿਸ 'ਚ ਸਥਾਨਕ ਆਦੀਵਾਸੀ ਸਮਾਜ ਦੇ ਲੋਕ ਦੇਵਤਿਆਂ ਦੀਆਂ ਡੋਲੀਆਂ ਲੈ ਕੇ ਜਗਦਲਪੁਰ ਪਹੁੰਚਦੇ ਨੇ।
ਰੁਖ ਕਰਾਂਗੇ ਕਿਸਾਨਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ। ਕੇਂਦਰ ਨੇ ਹਾੜੀ ਦੀਆਂ 6 ਫਸਲਾਂ ਤੇ ਐਮਐਸਪੀ ਦੇ ਵਿੱਚ ਵਾਧਾ ਕਰ ਦਿੱਤਾ, ਜਿਸ ਦੇ ਵਿੱਚ ਕਣਕ, ਜੌਂ, ਸਰੋਂ, ਦਾਲਾਂ, ਸੂਰਜਮੁਖੀ ਦੇ ਭਾਅ ਦੇ ਵਿੱਚ ਇਜ਼ਾਫਾ ਕੀਤਾ ਗਿਆ ਹੈ। ਕਣਕ ਦਾ ਨਵਾਂ ਰੇਟ 2585 ਰੁਪਏ ਪ੍ਰਤੀ ਕੁਇੰਟਲ ਤੈਅ ਕੀਤਾ ਗਿਆ ਹੈ। ਜੌਂ ਦੀ ਨਵੀਂ ਐਮਐਸਪੀ 2150 ਰੁਪਏ ਪ੍ਰਤੀ ਕੁਇੰਟਲ ਕਰ ਦਿੱਤੀ ਗਈ ਹੈ। ਸਰੋਂ ਦਾ ਭਾਅ ਵੀ 6200 ਰੁਪਏ ਪ੍ਰਤੀ ਕੁਇੰਟਲ ਕੀਤਾ ਗਿਆ ਹੈ। ਤਾਂ ਕੇਂਦਰ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ। 6 ਫਸਲਾਂ ਤੇ ਦਰਅਸਲ ਐਮਐਸਪੀ ਦੇ ਵਿੱਚ ਵਾਧਾ ਕੀਤਾ ਗਿਆ, ਜਿਸ ਦੇ ਵਿੱਚ ਕਣਕ ਦੀ ਫਸਲ ਹੈ, ਇਸ ਤੋਂ ਇਲਾਵਾ ਜੌਂ, ਸਰੋਂ, ਦਾਲਾਂ, ਸੂਰਜਮੁਖੀ ਦੇ ਭਾਅ ਦੇ ਵਿੱਚ ਵਾਧਾ ਕੀਤਾ ਗਿਆ ਤੇ ਕਣਕ ਦਾ ਨਵਾਂ ਰੇਟ 2585 ਰੁਪਏ ਪ੍ਰਤੀ ਕੁਇੰਟਲ ਹੁਣ ਹੋਵੇਗਾ। ਉੱਥੇ ਜੌਂ ਦੀ ਨਵੀਂ ਐਮਐਸਪੀ 2150 ਰੁਪਏ ਪ੍ਰਤੀ ਕੁਇੰਟਲ ਕੀਤੀ ਗਈ ਹੈ ਤੇ ਸਰੋਂ ਦਾ ਭਾਅ ਵੀ 6200 ਰੁਪਏ ਪ੍ਰਤੀ ਕੁਇੰਟਲ ਕੀਤਾ ਗਿਆ।
रबी सीजन की एमएसपी बढ़ाने से टोटल 84,263 करोड़ रुपीस हमारे किसान भाइयों के मेहनत के इसमें जाएंगे। आप जानते हैं कि इसका एक प्रॉपर मैकेनिज्म है, CACP, Commission for Agriculture Cost and Prices। CACP की रिकमेंडेशन आई और जो रबी सीजन के 6 बड़े क्रॉप्स हैं, wheat, barley, gram, lentil, rapeseed, mustard और सैफ्लावर, इनके सब में जो कमिटमेंट है कॉस्ट से मिनिमम 50% अधिक होना, उस कमिटमेंट को ध्यान में रखते हुए ये नए एमएसपी आज अप्रूव हुए हैं। ये सारे नंबर्स जो आपके कॉस्ट और प्राइस के नंबर्स हैं, ये रुपीस पर क्विंटल में है। गेहूं का margin over cost of production, मैं आपको रिक्वेस्ट करूंगा आप ये लास्ट कॉलम का पूरा ध्यान दें, margin over cost of production, ये हमारी कॉस्ट ऑफ प्रोडक्शन है, ये प्राइस है एमएसपी और ये margin over cost of production. तो 50% से ज़्यादा मार्जिन होना चाहिए किसी भी क्रॉप में एमएसपी से। तो यहाँ पर अगर आप देखेंगे 109%, 58%, 59%, 89%, 93%, 50%, तो 50% margin over the cost of production, ये एक बहुत बड़ा कमिटमेंट है। इस कमिटमेंट को इस एमएसपी की पॉलिसी में कंप्लीटली फुलफिल किया गया है।
ਕੇਂਦਰ ਦੀ ਸਰਕਾਰ ਦੇ, ਜਿਨ੍ਹਾਂ ਨੇ ਆ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਐਮਐਸਪੀ ਦੇ ਉੱਪਰ 6 ਫਸਲਾਂ ਦੇ ਉੱਪਰ ਵਾਧਾ ਕੀਤਾ ਹੈ, ਐਮਐਸਪੀ 'ਚ ਵਾਧਾ ਕੀਤਾ ਗਿਆ। ਅਸੀਂ ਇੱਥੇ ਕਣਕ ਬੀਜਦੇ ਹਾਂ, ਕਣਕ ਦੇ ਉੱਪਰ 160 ਰੁਪਏ ਦਾ ਵਾਧਾ ਕੀਤਾ ਗਿਆ। ਜਿਹੜੇ ਸਾਡੇ ਤੇ ਹੜ੍ਹਾਂ ਦੀ ਮਾਰ ਪਈ ਸੀ, ਅੱਜ ਉਹ ਕਿਸਾਨ ਦੇ ਮੂੰਹ ਤੇ ਥੋੜੀ ਜਿਹੀ ਰੌਣਕ ਆਈ ਹੈ ਕਿ ਮੇਰੀ ਅਗਲੀ ਫਸਲ ਜਿਹੜੀ ਪਿਛਲੇ ਵਾਰ ਉਹਨੇ 2425 ਰੁਪਏ ਨੂੰ ਵੇਚੀ ਸੀ, ਉਹਦੇ ਤੇ 160 ਰੁਪਏ ਵਾਧਾ ਕਰਤਾ ਤੇ ਹੁਣ ਨਵਾਂ ਰੇਟ 2585 ਰੁਪਏ ਦਾ ਹੋ ਜਾਊਗਾ। ਕਿੱਲੇ ਮਗਰ 4500 ਤੋਂ 5000 ਰੁਪਏ ਦਾ ਫਾਇਦਾ ਹੋਣਾ ਹੈ।
ਹੈਕਟੇਅਰ ਮਗਰ 12,000 ਰੁਪਏ ਦਾ ਫਾਇਦਾ ਹੋਣਾ। ਸੋ ਇਹਦੇ ਨਾਲ ਮੁਸਕਾਨ ਆਈ ਹੈ ਅੱਜ ਜਿਹੜੇ ਜ਼ਿਮੀਂਦਾਰ ਭਰਾ ਨੇ ਸਾਡੇ, ਕਿਸਾਨ ਨੇ ਸਾਡੇ, ਉਹਨਾਂ ਦੇ ਉੱਪਰ ਕਿ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਇਹ ਵਾਧਾ ਕੀਤਾ ਗਿਆ।
160 ਰੁਪਏ ਕਣਕ ਦਾ ਰੇਟ ਵਧਿਆ ਹੈਗਾ ਵਾ। ਇਹ ਕੁੱਲ ਵਾਧਾ 6.60 ਹੈਗਾ। ਉਹ 100% ਵਾਧਾ ਕਹੀ ਜਾਂਦੇ ਆ, ਤਾਂ ਗਲਤ ਬਿਆਨਬਾਜ਼ੀ ਪ੍ਰਚਾਰ ਮਾਧਿਅਮਾਂ 'ਚ ਨਹੀਂ ਹੋਣੀ ਚਾਹੀਦੀ। ਕਣਕ ਪੰਜਾਬ ਦੀਆਂ ਮੰਡੀਆਂ 'ਚ ਖਰੀਦੀ ਜਾਂਦੀ, ਹਜੇ ਇਹ ਅਪ੍ਰੈਲ 'ਚ ਜਾ ਕੇ ਲਾਗੂ ਹੋਣਾ ਹੈਗਾ। ਜੌਂ ਦਾ, ਚਣੇ ਦਾ, ਮਸਰ ਦਾ, ਸਰੋਂ ਦਾ, ਸੂਰਜਮੁਖੀ ਦਾ ਜਿੰਨਾ ਵੀ ਵਾਧਾ ਹੋਇਆ ਇੱਥੇ ਸਾਡੇ ਕੋਲ ਸਾਹਮਣੇ ਆ। ਕਿਸੇ ਦਾ 8 ਪੁਆਇੰਟ ਤੋਂ ਵੱਧ ਹੈ, ਕਿਸੇ ਦਾ 4 ਪੁਆਇੰਟ ਦੇ ਨੇੜੇ ਹੈ, ਕਿਸੇ ਦਾ 4.5 ਪੁਆਇੰਟ ਹੈ, ਕਿਸੇ ਦਾ 10 ਪੁਆਇੰਟ ਹੈ, ਪਰਸੈਂਟ ਆ। ਇਹ ਵਾਧਾ ਪੰਜਾਬ ਨੂੰ ਕੀ ਫਾਇਦਾ? ਇੱਥੇ ਤੇ ਕੋਈ ਫਸਲ ਵੀ ਖਰੀਦੀ ਨਹੀਂ ਜਾਂਦੀ। ਮੰਨ ਲਓ ਆ ਸੂਰਜਮੁਖੀ ਆ, 6540 ਦਾ ਵਾ, ਪੰਜਾਬ ਦੀਆਂ ਮੰਡੀਆਂ 'ਚ ਇਹ 3000 ਨੂੰ ਵੀ ਨਹੀਂ ਵਿਕਣਾ ਹੈਗਾ, ਸਾਨੂੰ ਕੀ ਫਾਇਦਾ? ਦੇਸ਼ ਦੇ ਅੰਦਰ ਵੀ ਇਹ ਬਾਕੀ ਫਸਲਾਂ ਬਹੁਤੇ ਵੱਡੇ ਪੱਧਰ ਤੇ ਖਰੀਦੀਆਂ ਨਹੀਂ ਜਾਂਦੀਆਂ। ਇਸੇ ਕਰਕੇ ਕਹਿੰਦੇ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਓ, ਔਰ ਜਿਹੜੀ ਤੁਸੀਂ ਐਮਐਸਪੀ ਐਲਾਨ ਦੇ ਜੇ ਉਹ ਮੰਡੀ ਵਿੱਚ ਉਸੇ ਰੇਟ ਤੇ ਖਰੀਦੋ।
ਉੱਥੇ ਕੇਂਦਰੀ ਕੈਬਨਿਟ ਦੇ ਵੱਲੋਂ ਡੀਏ ਵਧਾਉਣ ਨੂੰ ਵੀ ਮਨਜ਼ੂਰੀ ਦੇ ਦਿੱਤੀ ਗਈ ਹੈ। ਕੇਂਦਰੀ ਕਰਮਚਾਰੀਆਂ ਦਾ ਇਸ ਦੇ ਨਾਲ 3% ਡੀਏ ਵਧਾਇਆ ਗਿਆ। 49.2 ਲੱਖ ਕੇਂਦਰੀ ਸਰਕਾਰੀ ਕਰਮਚਾਰੀਆਂ ਨੂੰ ਇਸ ਦਾ ਸਿੱਧਾ ਫਾਇਦਾ ਮਿਲੇਗਾ। 68.7 ਲੱਖ ਪੈਨਸ਼ਨਰਜ਼ ਨੂੰ ਵੀ ਇਸ ਦਾ ਲਾਭ ਮਿਲੇਗਾ। ਕਰਮਚਾਰੀਆਂ ਦਾ ਮਹਿੰਗਾਈ ਭੱਤਾ 55% ਤੋਂ 58% ਕਰ ਦਿੱਤਾ ਗਿਆ। ਤਾਂ ਕੇਂਦਰੀ ਕੈਬਨਿਟ ਦੇ ਵੱਲੋਂ ਡੀਏ ਵਧਾਉਣ ਨੂੰ ਦਰਅਸਲ ਮਨਜ਼ੂਰੀ ਦਿੱਤੀ ਗਈ ਹੈ। ਕੇਂਦਰੀ ਕਰਮਚਾਰੀਆਂ ਦਾ 3% ਡੀਏ ਜਿਸ ਦਾ ਕਿ ਇਜ਼ਾਫਾ ਕੀਤਾ ਗਿਆ, ਜਿਸ ਦੇ ਨਾਲ 49.2 ਲੱਖ ਕੇਂਦਰੀ ਸਰਕਾਰੀ ਕਰਮਚਾਰੀਆਂ ਨੂੰ ਇਸ ਦਾ ਫਾਇਦਾ ਮਿਲੇਗਾ।
हमारे सभी केंद्रीय कर्मचारियों को, पेंशनर्स को बधाई। आज से 1/7/2025 से डीए और डियरनेस रिलीफ 58% हो जाएगा, यानी 3% बढ़ा। बहुत ही बड़ी अच्छी बढ़ोतरी है ये। और करीब करीब 49 लाख एम्प्लॉयज़ और 69 लाख पेंशनर्स को इसका सीधा लाभ मिलेगा। देश भर में बहुत ही अच्छा इसका इम्पैक्ट रहेगा। साथ ही साथ जो जैसा होता है, केंद्र सरकार के बढ़ाने के बाद में राज्य सरकार के एम्प्लॉयज़ को भी इसका सीधा बेनिफिट मिलता है। टोटल करीब करीब 10,084, 10,084 crore rupees per year extra मिलेगा हमारे सभी केंद्रीय कर्मचारियों को प्लस पेंशनर्स को।
ਹੁਣ ਗੱਲ ਕਰਾਂਗੇ ਨਵੇਂ-ਨਵੇਂ ਕਾਂਗਰਸੀ ਬਣੇ ਅਨਿਲ ਜੋਸ਼ੀ ਦੀ। News18 ਤੇ ਅਨਿਲ ਜੋਸ਼ੀ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਅਕਾਲੀ ਦਲ ਛੱਡਣ ਦੀ ਉਹਨਾਂ ਨੇ ਅਸਲ ਵਜ੍ਹਾ ਦੱਸੀ ਹੈ। ਉਹਨਾਂ ਦਾ ਕਹਿਣਾ ਹੈ ਕਿ ਕਈ ਮੁੱਦਿਆਂ ਤੇ ਮੇਰੇ ਵਿਚਾਰਕ ਮਤਭੇਦ ਸਨ। ਅਕਾਲੀ ਦਲ ਦੇ ਵਿੱਚ ਮੈਂ ਸਹਿਜ ਮਹਿਸੂਸ ਨਹੀਂ ਕਰ ਰਿਹਾ ਸੀ। ਸੀਨੀਅਰ ਬਾਦਲ ਮੌਕਾ ਸੰਭਾਲ ਲੈਂਦੇ ਸਨ। ਅਨਿਲ ਜੋਸ਼ੀ ਦੇ ਵੱਲੋਂ ਕਿਹਾ ਗਿਆ ਕਿ ਸੀਨੀਅਰ ਬਾਦਲ ਮੌਕਾ ਸੰਭਾਲ ਲੈਂਦੇ ਸਨ। ਨਾਲ ਉਹਨਾਂ ਨੇ ਇਹ ਵੀ ਸਾਫ਼ ਕੀਤਾ ਹੈ ਕਿ ਉਹਨਾਂ ਦੀ ਸੁਖਬੀਰ ਸਿੰਘ ਬਾਦਲ ਦੇ ਨਾਲ ਕੋਈ ਵੀ ਨਾਰਾਜ਼ਗੀ ਨਹੀਂ ਹੈ, ਮੈਂ ਹਮੇਸ਼ਾ ਮੁੱਦਿਆਂ ਤੇ ਸਟੈਂਡ ਲਿਆ। ਤਾਂ News18 Punjab ਤੇ ਅਨਿਲ ਜੋਸ਼ੀ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਦਰਅਸਲ ਕੱਲ੍ਹ ਹੀ ਅਨਿਲ ਜੋਸ਼ੀ ਜੋ ਕਿ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਪਹਿਲਾਂ ਅਕਾਲੀ ਦਲ ਦਾ ਹਿੱਸਾ ਰਹੇ, ਉਸ ਤੋਂ ਪਹਿਲਾਂ ਬੀਜੇਪੀ ਦਾ ਹਿੱਸਾ ਰਹੇ ਤੇ ਹੁਣ ਕਾਂਗਰਸ ਪਾਰਟੀ ਦਾ ਉਹਨਾਂ ਨੇ ਪੱਲਾ ਫੜਿਆ।
ਜਦੋਂ ਉਹ ਪੰਥਕ ਮੁੱਦਾ ਸੀ ਅਕਾਲ ਤਖਤ ਵਾਲਾ, ਇਹਨਾਂ ਨੂੰ ਤਨਖਾਹ ਲੱਗੀ ਸੁਖਬੀਰ ਜੀ ਨੂੰ, ਤੇ ਉਸ ਵੇਲੇ ਮੈਂ ਇਹੀ ਕਿਹਾ ਰਿਜ਼ਾਈਨ ਦੇ ਵਿੱਚ ਵੀ ਇਸ ਪੰਥਕ ਪੋਲਿਟਿਕਸ ਦੇ ਵਿੱਚ ਮੈਨੂੰ ਆਪਣੀ ਜਗ੍ਹਾ ਨਜ਼ਰ ਨਹੀਂ ਆਉਂਦੀ, ਤੇ ਮੈਂ ਰਿਜ਼ਾਈਨ ਕਰਤਾ ਸੀ। ਉਦੋਂ ਐਨਕੇ ਸ਼ਰਮੇ ਨੇ ਪਹਿਲਾਂ ਦਿੱਤਾ ਸੀ ਤੇ ਮੈਂ ਵੀ ਦੇ ਦਿੱਤਾ ਸੀ, ਹਨਾ।
ਜੀ, ਫਿਰ ਤੁਸੀਂ ਦਿੱਤਾ।
ਇੱਕ ਦੋ ਜਣੇ ਹੋਰ, ਹਰਮੀਤ ਨੇ ਦਿੱਤਾ ਸੀ, ਉਹ ਚਲੋ ਉਧਰ ਚਲੇ ਗਿਆ। ਤੇ ਇਹ ਮੈਂ 10 ਮਹੀਨੇ ਤੋਂ, ਹੁਣ ਵੀ ਤੇ 10 ਮਹੀਨੇ ਮੈਨੂੰ ਹੋ ਗਏ। ਜਦੋਂ ਕੋਈ ਬੰਦਾ ਖਾਲੀ ਆ ਤੇ ਪੋਲੀਟੀਕਲ ਬੰਦੇ ਆ, ਉਹਨਾਂ ਨੇ ਅਪਰੋਚ ਤੇ ਕਰਨੀ ਆ ਕਿਸੇ ਨੇ। ਇਸ ਕਰਕੇ ਚਲੋ ਮਤਲਬ ਕਰਦਿਆਂ ਕਰਦਿਆਂ ਉਸ ਵੇਲੇ ਮੈਂ ਅਕਾਲੀ ਦਲ ਦੇ ਨਾਲ ਜਦੋਂ ਮੇਲ ਜੋਲ ਹੋਇਆ, ਉਹਨਾਂ ਨੇ ਕਿਹਾ, ਮੈਂ ਬਾਦਲ ਸਾਹਿਬ ਦੀ ਸੋਚ ਆਪਾਂ ਵੇਖੀ, ਫਿਰ ਕੈਬਨਿਟ 'ਚ ਇਕੱਠੇ ਰਹੇ, ਵਿਧਾਨ ਸਭਾ 10 ਸਾਲ ਬਹੁਤ ਅਰਸਾ ਹੁੰਦਾ। ਤੇ ਮੈਂ ਸੁਖਬੀਰ ਜੀ ਨਾਲ ਇਸ ਕਰਕੇ ਚਲੇ ਗਿਆ ਵੀ ਇਹ ਵੀ ਸੋਚ ਬਾਦਲ ਸਾਹਿਬ ਵਾਲੀ ਆ, ਸੈਕੂਲਰ ਸੋਚ ਆ, ਹਰ ਵਰਗ ਧਰਮ ਦਾ ਇਹ ਸਤਿਕਾਰ ਕਰਦੇ ਆ, ਸਭ ਧਾਰਮਿਕ ਸਥਾਨਾਂ ਦਾ ਇਹਨਾਂ ਜੀਰਨ ਉਧਾਰ ਕੀਤਾ, ਤਾਂ ਮੈਂ ਸੌਖਾ ਰਹੂਗਾ, ਕੱਲ ਨੂੰ ਇਕੱਠੇ ਵੀ ਹੋ ਜਾਵਾਂਗੇ ਤੇ ਫਿਰ ਸੇਮ ਫੈਮਿਲੀ ਹੋ ਜਾਊਗੀ। ਮੈਂ ਇਹ ਸੀ। ਬਾਕੀ ਰਸਤੇ ਤੇ ਚੱਲਦਿਆਂ ਚੱਲਦਿਆਂ ਬੰਦਾ ਇੰਜ ਕਿਸੇ ਵੇਲੇ ਰਸਤਾ ਥੋੜਾ ਜਿਹਾ ਸੱਜੇ ਖੱਬੇ ਨਿਕਲ ਜਾਂਦਾ।
ਨਹੀਂ, ਪਰ ਬੀਜੇਪੀ ਦਾ ਹਿੰਦੂਤਵ ਦਾ ਏਜੰਡਾ ਕਿਹਾ ਜਾਂਦਾ ਬੀਜੇਪੀ ਦਾ, ਫਿਰ ਤੁਸੀਂ ਵਾਪਸ ਜਾ ਸਕਦੇ ਸੀ ਬੀਜੇਪੀ।
ਕਿੱਧਰ ਨੂੰ ਤਾਂ ਬਦੋ ਬਦੀ ਚੱਲ ਜਾਂਦਾ ਮੈਂ।
ਨਹੀਂ, ਅਪਰੋਚ ਜਿਵੇਂ ਹੁੰਦਾ ਉਹ ਤਾਂ ਸਾਰੇ ਹੀ ਕਰਦੇ ਆ।
ਉਹ ਬੜੇ ਤਕੜੇ ਆ ਜੀ, ਉਹ ਬੜੇ ਤਕੜੇ ਆ, ਉਹ ਬੜੇ ਤਕੜੇ ਆ।
ਨਹੀਂ, ਅੱਛਾ, ਤੁਸੀਂ ਜ਼ਿਕਰ ਕੀਤਾ, ਮੈਂ ਗੌਰਵ ਵਾਲੀ ਗੱਲ ਨੂੰ
ਮੈਂ ਕਿੰਨਾ ਚਿਰ ਰਿਹਾ 10 ਮਹੀਨੇ, ਕਿਸੇ ਨੇ ਕੋਈ ਅਪਰੋਚ ਕੀਤਾ ਮੈਨੂੰ?
ਮੈਂ
ਬੀਜੇਪੀ ਨੇ ਤੁਹਾਨੂੰ ਕੋਈ ਅਪਰੋਚ ਨਹੀਂ ਕੀਤਾ, ਤੁਹਾਨੂੰ ਗੁੱਸਾ ਇਸ ਗੱਲ ਦਾ?
ਮੈਂ ਗੁੱਸਾ ਨਹੀਂ ਗਿਆ, ਮੈਂ ਤੇ ਰਿਹਾ ਇੰਨਾ।
ਨਹੀਂ, ਪੰਜਾਬ ਲੀਡਰਸ਼ਿਪ ਤੁਹਾਨੂੰ ਬੀਜੇਪੀ ਦੀ ਲੱਗਦੀ ਹੈ ਕਿ ਮਜ਼ਬੂਤ ਹੈ ਕਿ ਜਿਨ੍ਹਾਂ ਨੂੰ ਤੁਹਾਡੇ ਵਰਗੇ ਲੀਡਰਾਂ ਤੱਕ ਅਪਰੋਚ ਕਰਨਾ ਚਾਹੀਦਾ ਸੀ?
ਪਰ ਮੈਂ ਕਦੀ, ਮੈਂ ਗੌਰਵ ਜੀ ਇੱਕ ਗੱਲ ਹੋਰ ਤੁਹਾਨੂੰ ਦੱਸ ਦਿੰਦਾ, ਇੱਕ ਸੈਲਫ ਰਿਸਪੈਕਟ ਜਾਂ ਆਪਣਾ ਸੁਭਾਅ ਹੁੰਦਾ, ਮੈਂ ਕਿਸੇ ਦੇ ਦਰਵਾਜ਼ੇ ਤੇ ਨਹੀਂ ਕਦੀ ਗਿਆ
ਕਾਂਗਰਸ ਦੇ ਵੀ ਨਹੀਂ ਗਏ?
ਨਾ।
ਉਹਨਾਂ ਨੇ ਖੁਦ ਅਪਰੋਚ ਕੀਤਾ।
ਮੈਨੂੰ ਬਹੁਤ ਪ੍ਰੇਮ ਪਿਆਰ ਨਾਲ 10 ਮਹੀਨੇ ਤੋਂ ਮੇਰੀ ਗੱਲਬਾਤ ਚੱਲਦੀ ਰਹੀ।
ਮੈਂ ਤੁਹਾਡੀ ਉਹੀ ਗੱਲ ਸਮਝਣਾ ਚਾਹ ਰਿਹਾ, ਤੁਸੀਂ ਬੀਜੇਪੀ, ਪੰਜਾਬ ਬੀਜੇਪੀ ਦੀ ਲੀਡਰਸ਼ਿਪ ਨੂੰ ਡਾਇਰੈਕਟਲੀ ਕਹਿ ਰਹੇ ਹੋ ਕਿ ਤੁਹਾਡੀ ਗਲਤੀ ਹੈ ਕਿ ਅਨਿਲ ਜੋਸ਼ੀ ਅੱਜ ਕਾਂਗਰਸ 'ਚ ਹੈ।
ਮੈਂ ਸਭ ਨੂੰ ਦੇਖੋ, ਗੱਲ ਤੇ ਉਹੀ ਹੈ ਨਾ ਵੀ ਕੁਛ ਪੰਜਾਬ ਦੇ ਵਿੱਚ ਇਨਸਿਕਿਉਰਿਟੀ ਫੀਲਿੰਗ ਮੇਰੇ ਤੋਂ ਸ਼ੁਰੂ ਤੋਂ ਉਦੋਂ ਵੀ ਸੀ, ਹੁਣ ਵੀ ਆ। ਹੋ ਸਕਦਾ ਇਹਨਾਂ ਦੀ ਫੀਡਬੈਕ ਹੀ ਉੱਪਰ ਜਿਹੜੀ ਆ ਉਹੋ ਜਿਹੀ ਹੋਵੇ, ਹਨਾ।
ਹੁਣ ਤੁਸੀਂ ਥੋੜੀ ਡੂੰਘੀ ਗੱਲ ਤੇ ਆਏ ਹੋ।
ਪਰ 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 ਮੈਂ ਇਹ ਗੱਲ ਕਹਿ ਸਕਦਾ ਵੀ ਮੈਂ ਜੇ ਬੀਜੇਪੀ ਸੀ ਉਦੋਂ ਵੀ ਮੇਰੀ ਸੋਚ ਸੈਕੂਲਰ ਸੀ, ਸਾਡੀ ਸੰਸਕ੍ਰਿਤੀ ਜੇ ਹਿੰਦੂ
ਤੁਸੀਂ ਥੋੜਾ ਹੋਰ ਖੁੱਲ ਕੇ ਕਹੋ ਨਾ ਕਿ ਪੰਜਾਬ ਦੇ, ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਪੰਜਾਬ ਦੇ ਲੀਡਰ ਤੁਹਾਨੂੰ ਪਸੰਦ ਨਹੀਂ ਕਰਦੇ, ਬੀਜੇਪੀ ਦੀ ਲੀਡਰਸ਼ਿਪ
ਮਤਲਬ ਉਹਨਾਂ ਨੂੰ ਲੱਗਦਾ ਸੀ ਕਿ
ਪਸੰਦ ਨਹੀਂ ਕਰਦੇ ਕਹਿ ਲਓ,
ਜਾਂ ਇਨਸਿਕਿਉਰਿਟੀ
ਅਨਿਲ ਜੋਸ਼ੀ, ਹਾਂ।
ਉਦੋਂ ਵੀ ਸੀ, ਕਿਉਂਕਿ ਮੈਂ ਜਦੋਂ ਵਧਿਆ ਨਾ ਤੇ ਤੁਹਾਨੂੰ ਪਤਾ ਸਪੀਡ ਬੜੀ ਸੀ, ਮੇਰੇ ਕੰਮ ਕਰਨ ਦੀ ਸਪੀਡ ਵੀ ਇਸ ਤਰ੍ਹਾਂ ਦੀ ਹੈ, ਤੇ ਉਹਦੇ 'ਚ ਵੱਡੇ ਲੀਡਰ ਵੀ ਸੀ, ਜਿਸ ਤਰ੍ਹਾਂ ਮਤਲਬ ਕਾਲੀਆ ਸਾਹਿਬ ਸੀ, ਪਹਿਲਾਂ ਮੇਰੇ ਤੋਂ ਮੰਤਰੀ ਰਹੇ, ਇੰਡਸਟਰੀ ਵੀ ਰਹੀ, ਲੋਕਲ ਬਾਡੀ ਵੀ ਰਹੀ, ਡਿਪਟੀ ਲੀਡਰ ਰਿਹਾ ਮੈਂ, ਹਨਾ।
ਅੱਜ ਵੀ ਹੈਗੀ ਹੈ? ਉਸ ਵੇਲੇ ਤੁਸੀਂ ਲੋਕਲ ਬਾਡੀਜ਼, ਇੰਡਸਟਰੀ, ਇਹੋ ਜਿਹੇ ਮਹਿਕਮੇ ਸੰਭਾਲੇ।
ਮਤਲਬ ਇਹ ਆ ਵੀ ਆਪਣੇ ਆਪਣੇ ਕੰਮ ਦਾ ਤਰੀਕਾ ਵਾ। ਮੈਂ ਤੇ 18 ਘੰਟੇ ਕੰਮ ਕਰਨ ਵਾਲਾ ਬੰਦਾ ਵਾਂ, ਤੇ ਕਈ ਵਾਰੀ ਜਿਹੜੇ ਬੰਦਿਆਂ ਨੂੰ ਥੋੜਾ ਜਿਹਾ ਆਰਾਮ ਨਾਲ ਕੰਮ ਕਰਨ ਵਾਲਿਆਂ ਦਾ ਉਤਨਾ ਕੰਮ ਬਣੀ ਜਾਂਦਾ ਹੋਵੇ, ਕੋਈ ਕੰਮ ਵਾਲਾ ਆ ਜਾਏ ਤਾਂ ਮੁਸ਼ਕਲ ਤੇ ਹੁੰਦੀ ਆ। ਚਲੋ ਬਾਕੀ ਤੁਸੀਂ ਬੜੇ ਦੋ ਖਰਾਟ ਬੰਦੇ ਮੇਰੇ ਸੱਜੇ ਖੱਬੇ ਖਲੋਤੇ ਜੇ ਹੈ, ਮੈਨੂੰ ਥੋੜਾ ਜਿਹਾ, ਨਹੀਂ ਮੈਂ ਘਬਰਾਉਂਦਾ ਨਹੀਂਗਾ, ਪਰ ਮੈਨੂੰ ਥੋੜਾ ਜਿਹਾ ਰੈਸਟ ਹੋ ਲੈਣ ਦਿਓ, ਮੈਨੂੰ ਸਮਝ ਲੈਣ ਦਿਓ ਕਾਂਗਰਸ ਨੂੰ ਵੀ, ਤੇ ਫਿਰ ਮੈਂ ਚੰਗੀ ਤਰ੍ਹਾਂ ਜਵਾਬ ਦੇ ਪਾਉਂਗਾ।
ਨਹੀਂ, ਚਲੋ ਤੁਸੀਂ ਘਬਰਾਓ ਨਾ। ਮੈਂ ਨਹੀਂ, ਫਿਰ ਬਾਅਦ ਦੇ ਵਿੱਚ।